ਸਾਨੂੰ ਨਿੱਕੇ ਨਿੱਕੇ ਨੁਕਤੇ ਯਾਦ ਰੱਖਣੇ ਚਾਹੀਦੇ। ਅੱਜ ਕਈ ਵਾਰੀ ਅਸੀਂ ਰੋਜ਼ਾਨਾ ਗੁਰੂ ਘਰ ਆਉਣੇ ਹੈ, ਸਾਲਾਂ ਬੱਧੀ ਕਹਿ ਦਿੰਦੇ ਹਾਂ ਵੀ ਅਸੀਂ ਸਤਿਗੁਰੂ ਨਾਲ ਸਾਡੀ ਸਾਂਝ ਹੈ। ਮੇਰੇ ਵਰਗਾ ਜਪਜੀ ਸਾਹਿਬ ਪੜ੍ਹਨਾ ਵੀ ਨਹੀਂ ਸਿੱਖਦਾ, ਹਾਲਾਤ ਨੇ। ਅਸੀਂ ਜਪਜੀ ਸਾਹਿਬ ਦੇ ਅਰਥ ਤੱਕ ਨਹੀਂ ਸਿੱਖਦੇ। ਪਰ ਤੁਸੀਂ ਵੇਖੋ ਬਾਬਾ ਬੰਦਾ ਸਿੰਘ ਬਹਾਦਰ ਦੀ ਕਿੱਡੀ ਪ੍ਰੀਤ ਹੈ, ਜਦੋਂ ਉਹਨੇ ਗੁਰੂ ਕਲਗੀਧਰ ਪਾਤਸ਼ਾਹ ਦੇ ਕੋਲੋਂ 7 ਸਾਲ ਤੇ 9 ਸਾਲ ਦੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਦਾ ਜ਼ਿਕਰ ਸੁਣਿਆ, ਅੱਜ ਸੁੱਟੇ ਹੋਏ ਹਥਿਆਰ ਉਹਨੇ ਆਪਣੇ ਹੱਥਾਂ ਵਿੱਚ ਪਕੜ ਲਏ, ਸ਼ਸਤਰ ਵਿੱਦਿਆ ਵੀ ਸਿੱਖੀ, ਬਹੁਤ ਗੁਣਾਂ ਨਾਲ ਕਲਗੀਧਰ ਪਾਤਸ਼ਾਹ ਨੇ ਭਰ ਦਿੱਤਾ। ਫਿਰ ਇੱਕ ਵੇਲਾ ਆਉਂਦਾ ਹੈ, ਵਜ਼ੀਰ ਖਾਨ ਨੇ ਦੋ ਬੰਦੇ ਘੱਲੇ ਸਨ ਕਲਗੀਧਰ ਪਾਤਸ਼ਾਹ ਜੀ ਤੇ ਹਮਲਾ ਕਰਨ ਦੇ ਲਈ, ਜਮਸ਼ੇਦ ਖਾਂ, ਗੁੱਲ ਖਾਂ, ਦੋ ਘੱਲੇ ਸਨ ਹਜੂਰ ਸਾਹਿਬ ਦੇ ਇਲਾਕੇ 'ਚ। ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਆ ਕੇ ਪਹਿਲਾਂ ਤੇ ਉਹਨਾਂ ਬੜੇ ਅਦਬ ਨਾਲ ਮੱਥਾ ਹੀ ਟੇਕਿਆ ਕਹਿ ਲਓ, ਤੇ ਉਹਨਾਂ ਬੜੀ ਚਲਾਕੀ ਨਾਲ ਇੱਕ ਦਿਨ ਜਮਸ਼ੇਦ ਖਾਂ ਨੇ ਗੁਰੂ ਜੀ ਤੇ ਛੁਰਾ ਮਾਰਿਆ ਸੀ, ਗੁਰੂ ਕਲਗੀਧਰ ਜੀ ਦੇ ਪੇਟ ਅੰਦਰ। ਗੁੱਲ ਖਾਂ ਬਾਹਰ ਸੀ, ਜਦੋਂ ਹੀ ਪਾਤਸ਼ਾਹ ਮਹਾਰਾਜ ਜੀ ਦੇ ਉਹਨੇ ਛੁਰਾ ਮਾਰਿਆ ਤਿੱਖਾ, ਕਲਗੀਧਰ ਪਾਤਸ਼ਾਹ ਨੇ ਉਸੇ ਵੇਲੇ ਕਿਰਪਾਨ ਮਿਆਨ ਵਿੱਚੋਂ ਕੱਢ ਕੇ ਇੱਕੋ ਵਾਰ ਕੀਤਾ ਤੇ ਜਮਸ਼ੇਦ ਖਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਗੁੱਲ ਖਾਂ ਭੱਜਣ ਲੱਗਿਆ, ਗੁੱਲ ਖਾਂ ਭੱਜਣ ਲੱਗਿਆ ਤੇ ਉਹਨੂੰ ਗੁਰੂ ਕੇ ਸਿੱਖਾਂ ਨੇ ਪਕੜ ਕੇ ਤੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੁਣ ਉਹ ਜਿਹੜਾ ਜ਼ਖਮ ਹੈ, ਬਹੁਤ ਵੱਡਾ ਜ਼ਖਮ ਹੋ ਗਿਆ ਸੀ ਪਾਤਸ਼ਾਹ ਜੀ ਤੇ, ਉਹ ਜ਼ਖਮ ਸੀਤਾ ਗਿਆ ਤੇ ਹਜ਼ੂਰ ਪਾਤਸ਼ਾਹ ਨੇ ਫਿਰ ਅਗਲੀ ਕਿਰਪਾ ਵਰਤਾਉਣੀ ਸੀ। ਸਿੱਖ ਕਈ ਵਾਰੀ ਵਿਚਾਰਾਂ ਕਰਦੇ ਨੇ, ਉਹ ਇੱਕ ਵਾਰੀ ਵੈਸੇ ਸੀਤਾ ਵੀ ਗਿਆ ਸੀ ਚੰਗੀ ਤਰ੍ਹਾਂ, ਤੇ ਬਾਅਦ ਵਿੱਚ ਹਜ਼ੂਰ ਨੇ ਤੀਰ ਕਮਾਨ ਚਲਾਉਣ ਲੱਗਿਆ ਜਦੋਂ ਬਹੁਤ ਜ਼ੋਰ ਦੀ ਖਿੱਚਿਆ, ਉਹ ਫਿਰ ਜ਼ਖਮ ਅੱਲਾ ਹੋ ਗਿਆ, ਹਜੇ ਰਿਸ਼ਦਾ ਸੀ। ਤੇ ਮਹਾਰਾਜ ਨੇ ਸਿੱਖਾਂ ਨੂੰ ਆਖਿਆ ਸੀ ਵੀ ਹੁਣ ਤੁਹਾਨੂੰ ਕਿਤੇ ਵੈਦ ਹਕੀਮ ਵਾਲੇ ਪਾਸੇ ਜਾਣ ਦੀ ਲੋੜ ਨਹੀਂ ਹੈ, ਸਾਡਾ ਸਮਾਂ ਆ ਗਿਆ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਵੀ ਬਖਸ਼ਣੀ ਹੈ, ਪਰ ਉਸ ਤੋਂ ਪਹਿਲਾਂ ਹੁਣ ਇੱਕ ਕਿਰਪਾ ਕਰ ਰਹੇ ਨੇ। ਉਹ ਕਿਰਪਾ ਕੀ ਕਰ ਰਹੇ ਨੇ? ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਸਮੁੱਚੀ ਵਿਚਾਰ ਤੇ ਸਮਝਾ ਦਿੱਤੀ ਸੀ ਵੀ ਕਿੰਨਾ ਕਿੰਨਾ ਲੋਕਾਂ ਨੇ ਜ਼ੁਲਮ ਕੀਤੇ ਨੇ।
ਨਾਂਦੇੜ ਦੀ ਧਰਤੀ ਤੋਂ ਗੁਰੂ ਕਲਗੀਧਰ ਮਹਾਰਾਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜ ਤੀਰ ਦੇ ਕੇ, ਇੱਕ ਨਿਸ਼ਾਨ ਸਾਹਿਬ ਦੇ ਕੇ ਤੇ ਪੰਜ ਸਿੱਖ ਦੇ ਕੇ, ਤੇ ਜਿਨ੍ਹਾਂ ਲੋਕਾਂ ਨੇ ਜ਼ੁਲਮ ਕੀਤਾ ਸੀ, ਵਜ਼ੀਰ ਖਾਂ ਵਰਗੇ, ਸੁੱਚਾ ਨੰਦ ਵਰਗੇ, ਉਸਮਾਨ ਖਾਂ ਵਰਗੇ, ਜਿੰਨੇ ਵੀ ਨੇ ਆਪਾਂ ਅੱਗੇ ਵਿਚਾਰਨੇ ਆ, ਤੇ ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦੇਣ ਵਾਸਤੇ ਘੱਲਣ ਲੱਗੇ ਨੇ। ਉਹ ਜਿਹੜੇ ਪੰਜ ਸਿੱਖ ਨੇ, ਕਾਹਨ ਸਿੰਘ, ਵਿਨੋਦ ਸਿੰਘ, ਬਾਜ ਸਿੰਘ, ਰਣ ਸਿੰਘ, ਫਤਿਹ ਸਿੰਘ, ਆਹ ਪੰਜ ਸਿੱਖ ਤੋਰੇ ਸਨ। ਧੰਨ ਹੈ ਬਾਬਾ ਬੰਦਾ ਸਿੰਘ ਬਹਾਦਰ। ਤੁਸੀਂ ਵੇਖੋ, ਇੱਕ ਵਾਰ ਵੀ ਗੁਰੂ ਜੀ ਨੂੰ ਇਹ ਬੇਨਤੀ ਨਹੀਂ ਆਖੀ ਵੀ ਸਤਿਗੁਰੂ, ਉਹਨਾਂ ਕੋਲ ਏਡੀ ਸਲਤਨਤ ਹੈ, ਇੰਨੀਆਂ ਫੌਜਾਂ ਨੇ, ਸ਼ਸਤਰ ਨੇ, ਤੇ ਮੈਂ ਤੇ 1684 ਵਿੱਚ ਹਥਿਆਰ ਛੱਡ ਦਿੱਤੇ ਸੀ। ਇੱਕ ਵਾਰੀ ਤੁਸੀਂ ਧਿਆਨ ਦਿਓ, 1670 ਵਿੱਚ ਜਨਮ ਹੈ ਅਕਤੂਬਰ ਮਹੀਨੇ ਦਾ, ਤੇ 1684, 14 ਸਾਲ ਦੀ ਉਮਰ ਸੀ ਜਦੋਂ ਮਿਰਗਣੀ ਦੇ ਤੀਰ ਮਾਰਿਆ ਤੇ ਬੱਚੇ ਮਰ ਗਏ, ਉਦੋਂ ਹਥਿਆਰ ਛੱਡ ਦਿੱਤੇ। ਤੇ ਹੁਣ ਜਿਹੜਾ ਵੇਲਾ ਹੈ ਉਹ ਚੱਲ ਕੇ ਇਹ 1708 ਦਾ ਆ ਚੱਲਿਆ। ਤੇ ਮਹਾਰਾਜ, ਮੈਂ ਤੇ ਕਰੀਬ 24 ਸਾਲ ਹੋ ਗਏ ਮੈਂ ਹੱਥ ਵਿੱਚ ਹਥਿਆਰ ਨਹੀਂ, ਸ਼ਸਤਰ ਨਹੀਂ ਪਕੜਿਆ। ਏਡੀ ਵੱਡੀ ਫੌਜ ਹੈ ਵਜ਼ੀਰ ਖਾਂ ਵਰਗਿਆਂ ਦੀ, ਤੇ ਮੈਨੂੰ ਤੁਸੀਂ ਪੰਜ ਤੀਰ ਦੇ ਕੇ, ਪੰਜ ਸਿੱਖ ਦੇ ਕੇ ਘੱਲਣ ਲੱਗੇ ਹੋ, ਤੇ ਮੈਂ ਕਿਵੇਂ ਮੁਕਾਬਲਾ ਕਰਾਂਗਾ? ਇੱਕ ਵਾਰ ਵੀ ਨਹੀਂ ਆਖਿਆ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਕ ਗੱਲ ਦਾ ਭਰੋਸਾ ਹੈ, ਜਿਸ ਦਾ ਹੋਵੇ ਬਲ ਸੋ ਕਦੇ ਨਾ ਹਾਰਦਾ। ਉਹਨੂੰ ਪਤਾ ਵੀ ਜੇ ਗੁਰੂ ਦਾ ਥਾਪੜਾ ਮੇਰੇ ਨਾਲ ਹੈ ਨਾ, ਫਿਰ ਦੁਨੀਆ ਭਰ ਦੀ ਕੋਈ ਤਾਕਤ ਮੇਰੇ ਸਾਹਮਣੇ ਅੜ ਨਹੀਂ ਸਕਦੀ, ਕਿਉਂਕਿ ਮੇਰੀ ਸਮਰੱਥਾ ਨਹੀਂ, ਪਿੱਛੇ ਗੁਰੂ ਦੀ ਕਿਰਪਾ ਹੈ। ਅੱਜ ਸਿੱਖ ਨੂੰ ਇਹ ਭਰੋਸਾ ਨਹੀਂ ਹੈ। ਅੱਜ ਇਹ ਥਰ ਦਰ ਦੀਆਂ ਦਰ ਦਰ ਦੀਆਂ ਠੋਕਰਾਂ ਖਾਂਦਾ ਹੈ, ਗੁਰੂ ਦਾ ਪੱਲਾ ਛੱਡ ਕੇ ਕਦੀ ਵਿਸ਼ਿਆਂ ਵਿੱਚ ਭੜਕਦਾ, ਕਦੀ ਨਸ਼ਿਆਂ ਵਿੱਚ ਭੜਕਦਾ, ਕਦੀ ਪਖੰਡ ਦੀਆਂ ਥਾਵਾਂ ਤੇ ਜਾ ਕੇ ਠੋਕਰਾਂ ਖਾਂਦਾ ਹੈ। ਕਾਸ਼ ਤੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਜੀਵਨ ਵਿੱਚੋਂ ਸਿੱਖਿਆ ਹੁੰਦਾ, ਉਹ ਭਲਿਆ ਜੇ ਗੁਰੂ ਤੇ ਭਰੋਸਾ ਹੋਵੇ ਤੇ ਰਾਜ ਭਾਗ ਵੀ ਕਾਇਮ ਹੋ ਜਾਂਦੇ ਨੇ। ਅੱਜ ਵੀ ਸਾਡੀ ਕੌਮ ਨੂੰ ਜਦੋਂ ਰਾਜ ਦੀ ਗੱਲ ਚੱਲਦੀ ਹੈ, ਉਦੋਂ ਗਿਣਤੀਆਂ ਮਿਣਤੀਆਂ ਵਿੱਚ ਪੈਣ ਦੀ ਬਜਾਏ ਗੁਰੂ ਆਸ਼ੇ ਮੁਤਾਬਕ ਪਹਿਲਾਂ ਜੀਵਨ ਬਣਾਈਏ ਆਪਣਾ, ਤੇ ਜੀਵਨ ਬਣਾਉਣ ਤੋਂ ਬਾਅਦ ਜੇ ਗੁਰੂ ਦੀ ਟੇਕ ਲੈ ਕੇ ਤੁਰੇ ਨਾ ਗੁਰੂ ਕਾ ਸਿੱਖ, ਮੈਂ ਕਹਿੰਦਾ ਇੱਕ ਜਗ੍ਹਾ ਦੀ ਗੱਲ ਛੱਡੋ, ਇਹ ਦੁਨੀਆ ਤੇ ਰਾਜ ਕਾਇਮ ਕਰ ਸਕਦਾ, ਪਰ ਕਰੇਗਾ ਤਾਂ ਜੇ ਗੁਰੂ ਆਸ਼ੇ ਮੁਤਾਬਕ ਆਪਣਾ ਜੀਵਨ ਜਿਵੇਗਾ।
ਗੁਰੂ ਚਰਨਾਂ ਵਿੱਚ ਜੁੜੇਗਾ। ਹੁਣ ਥਾਪੜਾ ਦੇ ਕੇ ਹਜ਼ੂਰ ਜੀ ਨੇ ਤੋਰ ਦਿੱਤਾ ਬਾਬਾ ਬੰਦਾ ਸਿੰਘ ਬਹਾਦਰ ਨੂੰ। ਪੰਜ ਸਿੱਖ ਨੇ, ਪੰਜ ਤੀਰ ਨੇ, ਨਿਸ਼ਾਨ ਸਾਹਿਬ ਹੈ। ਨਾਂਦੇੜ ਦੀ ਧਰਤੀ ਤੋਂ ਚਲਦਿਆਂ ਚਲਦਿਆਂ ਜਿਵੇਂ ਕਿਵੇਂ ਪੰਧ ਤੈਅ ਕੀਤਾ, ਮੈਂ ਸੰਖੇਪ ਕਹਿ ਦਿਆਂ, ਆਖਰ ਸਭ ਤੋਂ ਪਹਿਲਾਂ ਸੋਨੀਪਤ ਦੇ ਇਲਾਕੇ ਵਿੱਚ ਇੱਕ ਖਰਖੌਂਡਾ ਪੈਂਦਾ ਹੈ। ਖਰਖੌਂਡੇ ਦੀ ਧਰਤੀ ਤੇ ਆ ਕੇ ਇੱਥੇ ਚਿੱਠੀਆਂ ਲਿਖੀਆਂ ਸਿੱਖਾਂ ਨੂੰ। ਗੁਰੂ ਜੀ ਨੇ ਕਹਿ ਕੇ ਘੱਲਿਆ ਸੀ ਵੀ ਤੂੰ ਜਦੋਂ ਗੁਰੂ ਪਾਤਸ਼ਾਹ ਦਾ ਹੁਕਮ ਸੀ ਵੀ ਚਿੱਠੀਆਂ ਲਿਖ ਕੇ ਘੱਲੇਗਾ, ਤੈਨੂੰ ਬੇਅੰਤ ਸਿੱਖਾਂ ਦਾ ਮਿਲਾਪ ਹੋਵੇਗਾ। ਵੱਖ-ਵੱਖ ਮਾਝੇ ਦੇ ਇਲਾਕੇ ਵਿੱਚ, ਮਾਲਵੇ ਦੇ ਇਲਾਕੇ ਵਿੱਚ, ਦੁਆਬੇ ਦੇ ਇਲਾਕੇ ਵਿੱਚ ਚਿੱਠੀਆਂ ਘੱਲੀਆਂ। ਅੱਗੋਂ ਸਿੱਖਾਂ ਕੋਲ ਜਦੋਂ ਚਿੱਠੀਆਂ ਪਹੁੰਚੀਆਂ ਵੀ ਹਜ਼ੂਰ ਦਾ ਇਹ ਬਚਨ ਹੈ, ਯਾਦ ਰੱਖਿਓ ਕਲਗੀਧਰ ਪਾਤਸ਼ਾਹ ਪਿੱਛੇ ਪ੍ਰੋਪਰ ਪਿਆਨਾ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ ਕੇ। ਤੇ ਇਧਰ ਬਾਬਾ ਬੰਦਾ ਸਿੰਘ ਬਹਾਦਰ ਨੇ ਖਰਖੌਂਡੇ ਆ ਕੇ ਚਿੱਠੀਆਂ ਲਿਖੀਆਂ, ਸਿੱਖਾਂ ਤੱਕ ਸੁਨੇਹਾ ਪਹੁੰਚਿਆ, ਉਹ ਤਿਆਰੀਆਂ ਬੰਨ੍ਹਣ ਲੱਗ ਪਏ ਮਿਲਾਪ ਲਈ। ਤੇ ਇਧਰੋਂ ਆ ਕੇ ਫਿਰ ਸਭ ਤੋਂ ਪਹਿਲਾਂ ਜਿਹੜਾ ਵੱਡਾ ਹਮਲਾ ਕਰਦੇ ਨੇ ਨਾ, ਮੈਂ ਵੱਡੇ ਹਮਲੇ ਤੋਂ ਸ਼ੁਰੂ ਕਰਨ ਲੱਗਿਆ, ਸਿੱਖ ਆ ਕੇ ਰਲ ਗਏ। ਉਹ ਸਮਾਣਾ ਹੈ। ਸਮਾਣੇ ਸ਼ਹਿਰ ਨਾਲ ਸਿੱਖਾਂ ਦਾ ਬੜਾ ਗੂੜ੍ਹਾ ਸੰਬੰਧ ਹੈ। ਇੱਥੋਂ ਦੇ ਬਹੁਤ ਪਾਪੀ ਹੋਏ ਨੇ। ਯਾਦ ਰੱਖੋ, ਇੱਕ ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸ਼ਹੀਦ ਜਿਹਨੇ ਕੀਤਾ ਹੈ, ਜਿਹੜਾ ਜਲਾਦ ਹੈ, ਜਿਹਨੇ ਤਲਵਾਰ ਚਲਾਈ ਸੀ ਹਜ਼ੂਰ ਜੀ ਦੇ ਸ਼ੀਸ਼ ਤੇ, ਉਹਦਾ ਨਾਮ ਹੈ ਜਲਾਲੂਦੀਨ। ਉਹ ਸਮਾਣੇ ਦਾ ਰਹਿਣ ਵਾਲਾ ਹੈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਇਤਿਹਾਸ ਪਤਾ ਹੈ। ਉਹਨੇ ਇੱਕ ਬੋਲ ਵੀ ਆਖਿਆ ਸੀ, ਆਉਣ ਵਾਲੇ ਦਿਨਾਂ ਵਿੱਚ 350 ਸਾਲਾ ਸ਼ਹੀਦੀ ਦਿਹਾੜਾ ਵੀ ਆ ਰਿਹਾ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦਾ। ਉਹਨੇ ਇੱਕ ਬੋਲ ਵੀ ਆਖਿਆ ਸੀ ਵੀ ਸਤਿਗੁਰੂ ਹਜੇ ਵੀ ਮੌਕਾ, ਮੈਂ ਖਾਨਦਾਨੀ ਜਲਾਦ ਹੈ, ਮੇਰਾ ਪਿਓ ਦਾਦਾ ਵੀ ਇਹੀ ਕੰਮ ਕਰਦਾ ਰਿਹਾ ਤੇ ਤਲਵਾਰ ਚਲਾਉਂਦਿਆਂ ਮੇਰੇ ਕਦੀ ਹੱਥ ਨਹੀਂ ਕੰਬਦੇ। ਗੁਰੂ ਤੇਗ ਬਹਾਦਰ ਸਾਹਿਬ ਨੇ ਵੀ ਬਚਨ ਆਖੀ, ਕਹਿਣ ਲੱਗੇ ਭਲਿਆ ਜੇ ਤੂੰ ਖਾਨਦਾਨੀ ਜਲਾਦ ਹੈ, ਮੈਂ ਵੀ ਖਾਨਦਾਨ ਸ਼ਹੀਦ ਹੈ, ਮੇਰੇ ਵੀ ਗੁਰੂ ਪਾਤਸ਼ਾਹ ਬਜ਼ੁਰਗਾਂ ਨੇ ਤੱਤੀ ਤਵੀ ਤੇ ਬੈਠ ਕੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਹੈ, ਕੋਈ ਗੱਲ ਨਹੀਂ। ਇੱਕ ਵਿਦਵਾਨ ਦੇ ਬੋਲ ਨੇ, ਗੁਰੂ ਜੀ ਨੇ ਮਾਨੋ ਬਚਨ ਆਖੇ, ਮੈਂ ਹਾਂ ਤੇਗ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਹਜ਼ਾਰ ਤੇਗਾਂ, ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ ਮੀਰੀ ਤੇ ਪੀਰੀ ਦੀ, ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ, ਆਉਂਦੇ ਭਵਿੱਖ ਅੰਦਰ ਵੇਖੀ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਹਜ਼ੂਰ ਨੇ ਬਚਨ ਆਖੇ ਸਨ, ਆਉਣ ਵਾਲੇ ਮੇਰੇ ਪੁੱਤਰ ਕਲਗੀਧਰ ਜੀ ਨੇ ਉਹ ਤੇਗ ਵਾਹੁਣੀ ਹੈ, ਜ਼ੁਲਮ ਕਰਨ ਵਾਲਿਆਂ ਦੇ ਹੱਥਾਂ ਵਿੱਚੋਂ ਤੇਗਾਂ ਤਲਵਾਰਾਂ ਛੁੱਟ ਜਾਣਗੀਆਂ।
ਇਹ ਜਲਾਲੂਦੀਨ ਸਮਾਣੇ ਦਾ ਹੈ, ਬਾਬਾ ਬੰਦਾ ਸਿੰਘ ਬਹਾਦਰ ਨੂੰ ਪਤਾ ਸੀ। ਦੂਜਾ ਜਿਹੜਾ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੇ ਜੋਰਾਵਰ ਸਿੰਘ ਜੀ ਨੂੰ ਵਜ਼ੀਰ ਖਾਂ ਦੀ ਗੱਲ ਮੰਨ ਕੇ ਸ਼ਾਹ ਰਗ ਕੱਟ ਕੇ ਜਿਨ੍ਹਾਂ ਨੇ ਸ਼ਹੀਦ ਕੀਤਾ ਸੀ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਇਹ ਵੀ ਸਮਾਣੇ ਦੇ ਨੇ, ਇਹ ਵੀ ਸਮਾਣੇ ਦੇ ਨੇ। ਤੀਜੀ ਗੱਲ ਨੋਟ ਰੱਖਿਓ, ਜਦੋਂ ਚਮਕੌਰ ਦੀ ਗੜ੍ਹੀ ਵਿੱਚ ਘੇਰਾ ਪਿਆ ਹੋਇਆ ਸੀ, ਉਦੋਂ ਜਿਹੜੀ ਚਿੱਠੀ ਲਿਖੀ ਸੀ ਨਾ ਝੂਠੀ ਕਸਮ ਖਾਣ ਦੀ ਕੁਰਾਨ ਦੀ, ਉਹਦਾ ਨਾਮ ਹੈ ਹੁਸੈਨ ਖਾਂ, ਸੈਯਦ ਹੁਸੈਨ ਖਾਂ ਵੀ ਸਮਾਣੇ ਦਾ। ਇਹ ਤਿੰਨੋਂ ਉਹ ਪਾਪੀ ਸਮਾਣੇ ਦੇ ਨੇ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਸ ਵੇਲੇ, ਇਤਿਹਾਸ ਆਖਦਾ ਵੀ ਸਮਾਣੇ ਤੇ ਐਡਾ ਵੱਡਾ ਹਮਲਾ ਕੀਤਾ। ਹਾਲਾਂਕਿ ਇਹ ਬੜਾ ਅਮੀਰ ਘਰਾਣਾ ਸੀ ਸਮਾਣਾ ਸ਼ਹਿਰ। ਇੱਥੇ 22 ਉਹ ਬੰਦੇ ਸਨ ਜਿਹੜੇ ਪਾਲਕੀ ਵਿੱਚ ਬਹਿ ਕੇ ਸਫ਼ਰ ਕਰਦੇ ਸੀ। ਉਹਨਾਂ ਸਮਿਆਂ ਵਿੱਚ ਪਾਲਕੀ ਵਿੱਚ ਉਹ ਬਹਿੰਦਾ ਸੀ ਜਿਹੜਾ ਬਹੁਤ ਅਮੀਰ ਜ਼ਿਆਦਾ ਬੰਦਾ ਹੁੰਦਾ ਸੀ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਹਮਲਾ ਕਰਕੇ ਸਮਾਣਾ ਬਿਲਕੁਲ ਮਲੀਆ ਮੇਟ ਕਰ ਦਿੱਤਾ ਤੇ ਇਹਨਾਂ ਪਾਪੀਆਂ ਨੂੰ ਜਲਾਲੂਦੀਨ, ਸ਼ਾਸ਼ਲ ਬੇਗ, ਬਾਸ਼ਲ ਬੇਗ, ਹੁਸੈਨ ਖਾਂ ਵਰਗਿਆਂ ਨੂੰ ਵੀ ਸਖਤ ਸਜ਼ਾਵਾਂ ਦਿੱਤੀਆਂ। ਸੰਖੇਪ ਕਹਾਂ, ਇੱਥੋਂ ਚੱਲ ਕੇ ਅੱਗੇ ਚੱਲ ਕੇ ਇੱਕ ਕਪੂਰੀ ਪਿੰਡ ਪੈਂਦਾ, ਇੱਥੋਂ ਦਾ ਹਾਕਮ ਸੀ ਕਦਮੂਦੀਨ। ਇਹ ਬੜਾ ਪਾਪ ਕਰਦਾ ਸੀ। ਇਹ ਐਡਾ ਪਾਪੀ ਸੀ ਵੀ ਆਪਣੇ ਬੰਦਿਆਂ ਨੂੰ ਪਿੰਡਾਂ ਵਿੱਚ ਘੱਲਦਾ ਸੀ। ਕਦਮੂਦੀਨ ਕਪੂਰੀ ਦਾ ਰਹਿਣ ਵਾਲਾ ਹੈ ਤੇ ਉੱਥੇ ਘੱਲ ਕੇ ਜਿਸ ਘਰ ਵਿੱਚ ਧੀ ਬੱਚੀ ਜਵਾਨੀ ਵਿੱਚ ਕਦਮ ਰੱਖ ਰਹੀ ਹੈ, ਜਵਾਨ ਹੋ ਰਹੀ ਹੈ, ਤੇ ਉਹਨਾਂ ਦੀ ਧੀ ਬੱਚੀ ਵੇਖ ਕੇ ਇਹਨੇ ਆਪਣੇ ਬੰਦਿਆਂ ਰਾਹੀਂ ਚੁੱਕ ਕੇ ਲੈ ਆਉਣੀ ਤੇ ਪਰਤ ਕੇ ਜੀਵਨ ਦਾਗੀ ਕਰਕੇ ਤੇ ਆਖਰ ਜੀਵਨ ਦਾਗੀ ਕਰਕੇ ਤੇ ਉਹਨਾਂ ਦੀ ਪੱਤ ਰੋਲ ਕੇ ਤੇ ਉਹਨਾਂ ਨੂੰ ਰੋਲਣ ਵਾਸਤੇ ਛੱਡ ਦਿੰਦਾ ਸੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਆਏ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਇੱਥੋਂ ਦੇ ਲੋਕਾਂ ਨੇ ਪੁਕਾਰ ਕੀਤੀ। ਇਹ ਗੱਲ ਯਾਦ ਰੱਖਿਓ, ਖਾਲਸੇ ਦੀ ਕਚਹਿਰੀ ਵਿੱਚ, ਬਾਬਾ ਬੰਦਾ ਸਿੰਘ ਬਹਾਦਰ ਦੀ ਕਚਹਿਰੀ ਵਿੱਚ ਕਹਿ ਲਓ, ਉਹਨਾਂ ਦੇ ਦਰਬਾਰ ਵਿੱਚ ਕਹਿ ਲਓ, ਫਰਿਆਦ ਲੈ ਕੇ ਆਉਂਦੇ ਨੇ ਲੋਕੀ ਵੀ ਬਾਬਾ ਬੜਾ ਜ਼ੁਲਮ ਹੁੰਦਾ ਹੈ।
ਇੱਥੇ ਇੱਜ਼ਤਾਂ ਵੀ ਮਹਿਫੂਜ਼ ਨਹੀਂ ਹੈ। ਜਦੋਂ ਇਹ ਗੱਲ ਸੁਣੀ ਤੇ ਗੁਰੂ ਘਰ ਦਾ ਸਿਧਾਂਤ ਹੀ ਹੈ ਵੀ ਉਸ ਵੇਲੇ ਏਡੇ ਬਾਬਾ ਬੰਦਾ ਸਿੰਘ ਬਹਾਦਰ ਜਾਹੋ ਜਲਾਲ ਵਿੱਚ ਆਏ, ਵੀਰ ਰਸ ਵਿੱਚ ਆਏ, ਉਹਨਾਂ ਉਸ ਵੇਲੇ ਜਾ ਕਪੂਰੀ ਨੂੰ ਘੇਰਾ ਪਾਇਆ ਤੇ ਉਹ ਜਿਹੜਾ ਕਦਮੂਦੀਨ ਸੀ ਪਹਿਲਾਂ ਥੋੜੀ ਜਿਹੀ ਜੰਗ ਲੜਦਾ ਹੈ ਤੇ ਜਦੋਂ ਸਿੰਘਾਂ ਸਾਹਮਣੇ ਉਹਦਾ ਵਸ ਨਾ ਚੱਲਿਆ ਤੇ ਉਹ ਆਪਣੀ ਹਵੇਲੀ ਨੂੰ ਅੰਦਰੋਂ ਬੰਦ ਕਰਕੇ, ਜੰਦਰੇ ਲਾ ਕੇ ਕਹਿ ਲਓ ਬੂਹੇ ਬੰਦ ਕਰਕੇ ਅੰਦਰ ਲੁਕ ਗਿਆ। ਪਹਿਲੋਂ ਪਹਿਲ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਖਿਆ ਵੀ ਬਾਹਰ ਨਿਕਲਾ ਭਲਾ ਹੋਵੇਗਾ। ਉਹ ਕਦਮੂਦੀਨ ਨਾ ਮੰਨਿਆ। ਹੁਣ ਲੋਕ ਬੜੇ ਸਤਾਏ ਹੋਏ ਸਨ ਪਾਪੀ ਦੇ, ਤੇ ਲੋਕ ਇੰਨੀ ਉਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਖਲੋਤੇ ਨੇ, ਲੋਕਾਂ ਨੇ ਹੀ ਉਹਦੇ ਪਾਪ ਕਰਮਾਂ ਦੀ ਸਜ਼ਾ ਦੇਣ ਦੇ ਲਈ ਉਹਦੀ ਹਵੇਲੀ ਨੂੰ ਅੱਗ ਲਾ ਕੇ ਉਹਨੂੰ ਵਿੱਚੇ ਬਲਦੀ ਅੱਗ ਵਿੱਚ ਸਾੜ ਕੇ ਰਾਖ ਕਰ ਦਿੱਤਾ ਸੀ। ਇਹ ਕਪੂਰੀ ਦਾ ਰਹਿਣ ਵਾਲਾ ਕਦਮੂਦੀਨ ਹੈ, ਇਹਦੇ ਮਾੜੇ ਕਰਮਾਂ ਦੀ ਸਜ਼ਾ ਬਾਬਾ ਬੰਦਾ ਸਿੰਘ ਬਹਾਦਰ ਦੇ ਰਹੇ ਨੇ।